ਜਮਾਤ ਦੇ ਤਿੰਨ ਵਿਦਿਆਰਥੀ ਤੇ 9ਵੀਂ ਜਮਾਤ ਦੇ ਵਿਦਿਆਰਥੀ ਨੂੰ ਬੰਧਕ ਬਣਾ ਕੇ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਉਹਨਾਂ ਦੇ ਵੱਲੋਂ ਇਸ ਸਾਰੀ ਘਟਨਾ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਵਿਦਿਆਰਥੀ ਦੀ ਹਾਲਤ ਵਿਗੜਨ ਤੇ ਦੇਰ ਰਾਤ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਹੈ। ਵਿਦਿਆਰਥੀ Guru Arjan Dev Nagar ਦਾ ਰਹਿਣ ਵਾਲਾ ਹੈ। ਘਟਨਾ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਕੁੱਟਮਾਰ ਕਰਨ ਵਾਲੇ ਵਿਦਿਆਰਥੀ ਨੇ ਫਰਜ਼ੀ ਜਿਹੜਾ ਇੰਸਟਾਗ੍ਰਾਮ ਆਈਡੀ ਹੈ ਉਹ ਬਣਾ ਕੇ ਉਸ ਦੇ ਨਾਲ ਬਦਸਲੂਕੀ ਕਰਨ ਦੇ ਦੋਸ਼ ਲਾਏ ਸਨ, ਪਰ ਤੁਹਾਨੂੰ ਦੱਸ ਦਈਏ ਕਿ ਉਸ ਦੇ ਬੇਟੇ ਨੇ ਅਜਿਹਾ ਕੁਝ ਨਹੀਂ ਕੀਤਾ ਸੀ। ਪੀੜਤ ਪਰਿਵਾਰ ਸਕੂਲ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਹਮਲਾਵਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਨਗੇ।
ਮਾਫੀ ਮੰਗਦਾ ਵਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਇਹਨੇ ਗਾਲਾਂ ਕੱਢੀਆਂ ਵਾ।
ਕਿਹਨੂੰ ਕਿਹਨੂੰ ਜਿਹਨੂੰ ਜਿਹਨੂੰ ਤੂੰ ਗਾਲ ਕੱਢੀ, ਸੌਰੀ ਮੰਗ।
ਮੈਨੂੰ ਨਹੀਂ ਪਤਾ ਯਾਰ ਆਈਡੀ ਸੌਰੀ ਮੰਗ।
ਓਏ ਭਰਾਵਾ।
ਮੈਂ ਦੱਸਦਾ, ਇਹਨੇ ਮੌਲਿਕ ਨੂੰ ਗਾਲ ਕੱਢੀ ਹੈ, ਆਰਮ ਨੂੰ ਕੱਢੀ, ਸੁਸ਼ਾਂਤ ਨੂੰ ਕੱਢੀ, ਮੈਨੂੰ ਨਹੀਂ, ਅਮਨ ਨੂੰ ਕੱਢੀ।
ਨਹੀਂ ਪਤਾ ਭਰਾਵਾ। ਨਹੀਂ ਕਰੀ। ਇੱਕ ਮਿੰਟ, ਇੱਕ ਮਿੰਟ, ਇੱਧਰ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਆ, ਇੱਧਰ ਆ।
ਅਮਨ ਦੀ ਸਹੇਲੀ ਬਾਰੇ ਵੀ ਇਹਨੇ ਫਾਲਤੂ ਬੋਲਿਆ ਵਾ।
ਨਹੀਂ ਬਣਾਈ ਤੂੰ ਆਈਡੀ?
ਨਹੀਂ ਬਣਾਈ ਭਰਾਵਾ, ਸੱਚੀ ਨਹੀਂ ਬਣਾਈ।
ਕੁੜੀਆਂ ਬਾਰੇ ਵੀ ਫਾਲਤੂ ਬੋਲਿਆ।
ਜਿਹਨੂੰ ਮਰਜ਼ੀ ਬੁਲਾ ਕੇ ਲਿਆਇਆ, ਸਾਨੂੰ ਕੋਈ ਦਿੱਕਤ ਨਹੀਂ।
ਆਹੀ ਹੈਗਾ, ਆਹੀ ਹੈਗਾ ਆਈਡੀ ਵਾਲਾ। ਕਹਿ ਦਸਿਓ ਇਹਨੂੰ, ਹੁਣ ਨਹੀਂ ਬਣਾਉਂਦਾ। ਸਾਰੀ ਦਸਿਓ ਇਹਨੂੰ, ਸੌਰੀ ਬੋਲ।
ਸੌਰੀ ਭਰਾਵਾ, ਨਹੀਂ ਬਣਾਈ ਮੈਂ। ਇੱਕ ਫੜ ਲਿਆ, ਦੂਸਰਾ ਅੰਕਿਤ ਨਾਮ ਦਾ ਮੁੰਡਾ।
ਅਨਿਕੇਤ, ਅਨਿਕੇਤ ਜਿਹੜਾ ਵੀ ਹੈਗਾ ਉਹਦੀ ਵੀ।
ਉਹ ਇਹ ਕਿ ਮੈਨੂੰ ਨਾ ਉਹਨੇ ਬਹਾਨੇ ਸਿਰ ਘਰੇ ਬੁਲਾਇਆ, ਘਰੇ ਬੁਲਾ ਕੇ ਨਾ ਕੁੱਟਣਾ ਸ਼ੁਰੂ ਕਰਤਾ। ਕਹਿੰਦੇ ਤੇਰੀ ਕੋਈ ਫੇਕ ਆਈਡੀ ਬਣਾਈ ਸੀ ਤੇ ਉਹ ਤੂੰ ਬਣਾਈ ਸੀ ਤੇ ਤੂੰ ਪੂਰੇ ਸਕੂਲ ਤੇ ਪੂਰੀ 10th ਨੂੰ ਗਾਲਾਂ ਕੱਢੀਆਂ ਨੇ, ਜੋ ਕਿ ਮੈਂ ਨਹੀਂ ਕੀਤਾ ਹੈਗਾ, ਤੇ ਮੇਰੇ ਤੋਂ ਸੌਰੀਆਂ ਬੁਲਵਾਈਆਂ ਗਈਆਂ ਉੱਥੇ।
ਕਿਹਨਾਂ ਨੇ ਬੁਲਾਇਆ ਸੀ?
ਤਿੰਨ ਮੁੰਡੇ, ਸੁਸ਼ਾਂਤ ਸ਼ਰਮਾ, ਯਕਸ਼ ਕੁਮਾਰ, ਅਮਨ ਮਿੱਤਲ।
ਅੱਛਾ, ਤੁਹਾਡੇ ਨਾਲ ਹੀ ਪੜ੍ਹਦੇ ਨੇ ਉਹ?
ਮੈਂ 9th ਚ, 10th ਚ ਨੇ।
ਅੱਛਾ ਜੀ, ਤੇ ਕੁਝ ਪਤਾ ਨਹੀਂ ਲੱਗਿਆ ਤੁਹਾਨੂੰ ਇਹ ਕਿਸ ਕਾਰਨ ਨੂੰ ਲੈ ਕੇ ਬੁਲਾਇਆ ਸੀ ਘਰੇ?
ਮੈਨੂੰ ਇਸ ਕਾਰਨ ਲੱਗ ਪਿਆ ਸੀ, ਮੇਰੀ ਉਹਨਾਂ ਕੋਲ ਕੋਈ ਗੇਮ ਸੀਗੀ, ਉਸ ਗੇਮ ਦੇ ਵਿੱਚ ਮੈਂ ਵਾਪਸ ਲੈਣੀ, ਉਹ ਕਹਿੰਦੇ ਤੈਨੂੰ ਤੇਰੀ ਗੇਮ ਦੇ ਦਾਂਗੇ। ਫਿਰ ਉਹ ਗੇਮ ਤਾਂ ਇਹਨਾਂ ਚ ਬਾਅਦ ਚੋਂ ਔਖੀ ਸੌਖੀ ਮਿਲ ਗਈ ਮੈਨੂੰ ਤੇ ਇਹਨਾਂ ਨੇ ਮੈਨੂੰ ਕੁੱਟ ਮਾਰ ਕੇ ਤੋੜਤਾ।
ਅੱਛਾ ਜੀ, ਉਹਨਾਂ ਦੇ ਘਰੇ ਕੋਈ ਨਹੀਂ ਸੀਗਾ?
ਉਹਦੀ ਮੰਮੀ ਗਈ ਹੋਈ ਸੀ ਕਿ ਡੈਡੀ ਉਹਦਾ ਕੰਮ ਤੇ ਸੀ।
ਅੱਛਾ ਜੀ, ਤੇ ਤਿੰਨੋਂ ਮੁੰਡੇ ਕਿੱਥੇ ਦੇ ਰਹਿਣ ਵਾਲੇ ਸੀਗੇ?
ਸੁਸ਼ਾਂਤ ਹੈਗਾ ਵਿਸ਼ਵਕਰਮਾ ਨਗਰ ਦਾ, ਅਮਨ ਮਿੱਤਲ ਹੈਗਾ ਉਹ ਰਹਿੰਦਾ ਸ਼ਕਤੀ ਨਗਰ ਅਗਰਵਾਲ ਮੈਡੀਕਲ, ਉਹਨਾਂ ਦਾ ਹੀ ਬੇਟਾ, ਤੇ ਜਿਹੜਾ ਯਕਸ਼ ਕੁਮਾਰ ਹੈ ਉਹ ਰਹਿੰਦਾ ਕਰਮ ਕਲੋਨੀ 3 ਨੰਬਰ ਗਲੀ।
ਅੱਛਾ, ਤੁਹਾਨੂੰ ਕਿਸ ਚੀਜ਼ ਨਾਲ ਕੁੱਟਿਆ ਸੀਗਾ ਉਹਨਾਂ ਨੇ?
ਉਹਨਾਂ ਨੇ ਹੱਥਾ ਪਾਈ ਹੋਈ ਸੀ ਕਿ ਫਿਰ ਉਹਨਾਂ ਨੇ ਚੱਪਲਾਂ ਚੱਕ ਲਈਆਂ।
ਅੱਛਾ, ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਹਥਿਊਰ ਨਹੀਂ ਸੀਗੇ ਉਸ ਟਾਈਮ ਉਹਨਾਂ ਕੋਲ।
ਵੀਡੀਓ ਦੇ ਵਿੱਚ ਇੱਕ ਮਾਫੀ ਮੰਗਾ ਰਹੇ, ਕਿਸ ਤਰ੍ਹਾਂ ਲੱਗੇ ਜਿਹੜੀ ਮਾਫੀ ਮੰਗਾ ਰਹੇ ਸੀ?
ਉਹ ਇਹ ਕਹਿ ਰਹੇ ਕਿ ਫੇਕ ਆਈਡੀ ਤੋਂ ਜਿਹਨੂੰ ਜਿਹਨੂੰ ਤੋਂ ਗਾਲ ਕੱਢੀ ਉਹਨਾਂ ਨੂੰ ਮਾਫੀਆਂ ਮੰਗ, ਮੈਨੂੰ ਕਿਸੇ ਦਾ ਕੁਛ ਨਹੀਂ ਪਤਾ। ਫਿਰ ਉਹ ਮੁੰਡੇ ਨੇ ਆਪਣੇ ਵੱਲੋਂ ਨਾਮ ਬੋਲੇ ਆ।
ਅੱਛਾ, ਕਿੰਨੀ ਕੁ ਦੇਰ ਤੱਕ ਕੁੱਟਮਾਰ ਤੁਹਾਡੇ ਨਾਲ ਚੱਲਦੀ ਰਹੀ ਹੈ?
12:10 ਤੋਂ 1:20 ਤੱਕ।
ਅੱਛਾ, ਤੁਸੀਂ ਕੰਪਲੇਂਟ ਕੀਤੀ ਥਾਣੇ ਹੁਣ?
ਕੰਪਲੇਂਟ ਕਰਕੇ ਆਏ ਆ।
ਕੀ ਮੰਗ ਕਰਦੇ ਹੋ ਹੁਣ?
ਮੈਂ ਮੰਗ ਕਰਦਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਯਾਰ ਮੈਨੂੰ ਕੁੱਟਿਆ, ਕੱਲ ਕਿਸੇ ਹੋਰ ਨੂੰ ਕੁੱਟੂਗਾ।
ਠੀਕ ਹੈ।
ਸਰ, ਕੀ ਨਾਮ ਹੈ ਤੁਹਾਡਾ?
ਤਰਸੇਮ ਲਾਲ।
ਅੱਛਾ, ਤੁਹਾਡਾ ਬੇਟਾ ਵਾ?
ਹਾਂਜੀ।
ਅੱਛਾ, ਕੀ ਗੱਲਬਾਤ ਹੋਈ? ਮੁੰਡੇ ਨੇ ਕੋਈ ਦੱਸਿਆ ਸੀਗਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਲਾਈ ਹੋਈ ਸੀ ਇਹਨਾਂ ਦੀ?
ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਨੂੰ ਪਤਾ ਲੱਗਿਆ। ਫਿਰ ਇਹਨੂੰ ਪੁੱਛਿਆ, ਇਹ ਤਾਂ ਡਰਦਾ ਸਹਿਮਿਆ ਹੋਇਆ ਕਿਸੇ ਦੇ ਹੋਰ ਘਰ ਨੂੰ ਜਾ ਕੇ ਬੈਠ ਗਿਆ ਸੀ। ਉਹਨਾਂ ਨੇ ਫੋਨ ਕਰਕੇ ਦੱਸਿਆ ਸਾਨੂੰ। ਫਿਰ ਇਹਦੇ ਨਾਲ ਪੁੱਛ ਗਿੱਛ ਕੀਤੀ ਤਾਂ ਪਤਾ ਚੱਲਿਆ ਵੀ ਇਹਦੇ ਨਾਲ ਕੁੱਟਮਾਰ ਹੋਈ।
ਅੱਛਾ ਜੀ।
ਸ਼ਾਮੀ 7, 7:30, 8 ਵਜੇ ਪਤਾ ਲੱਗਿਆ ਸਾਨੂੰ।
ਇਹਨੇ ਕੋਈ ਰੰਜਿਸ਼ ਵਗੈਰਾ ਨਹੀਂ ਸੀ ਇਹਨਾਂ ਦੇ ਨਾਲ?
ਨਹੀਂ, ਨਹੀਂ, ਕੋਈ ਏਦਾਂ ਦਾ ਨਹੀਂ।
ਤੇ ਕਾਰਨ ਕੀ ਦੱਸਿਆ ਸੀ ਇਹਨਾਂ ਨੇ?
ਕਾਰਨ ਇਹਨੂੰ ਘਰੇ ਬੁਲਾਇਆ ਵੀ ਆ ਜਾ, ਉਹਨਾਂ ਦੇ ਘਰੇ ਕੋਈ ਹੁੰਦਾ ਨਹੀਂਗਾ।
ਅੱਛਾ ਜੀ।
ਇਹਦੀ ਗੇਮ ਉੱਥੇ ਪਈ ਸੀਗੀ, ਆਪਣੀ ਗੇਮ ਨੂੰ ਕਹਿੰਦੇ ਤੈਨੂੰ ਗੇਮ ਦੇ ਦਿੰਦੇ ਆ ਤੇਰੀ। ਤੇ ਉੱਥੇ ਇਹਨਾਂ ਨੇ ਕਮਰਾ ਬੰਦ ਕਰਕੇ ਉਹਨਾਂ ਨੇ ਕੁੱਟਣਾ ਸ਼ੁਰੂ ਕਰ ਦਿੱਤਾ।